ਸਿਕਿਉਰਿਟੀ ਮੈਜਰਸ ਜਿਹੜੇ ਹੈਗੇ ਉਹ ਹੁਸ਼ਿਆਰਪੁਰ ਪੁਲਿਸ ਵੱਲੋਂ ਲਿੱਤੇ ਜਾ ਰਹੇ ਹਨ। ਉਹਦੇ ਸੰਬੰਧ 'ਚ ਹੀ ਜਿਹੜਾ ਹੈਗਾ ਉਹ ਪਰਸੋਂ ਵੀ ਅਸੀਂ ਫਲੈਗ ਮਾਰਚ ਕੱਢਿਆ ਸੀਗਾ ਅ, ਸ਼ਹਿਰ ਪੂਰੇ ਜ਼ਿਲ੍ਹੇ 'ਚ ਜਿਹੜਾ ਹੈਗਾ ਸਬ ਡਿਵੀਜ਼ਨ ਲੈਵਲ ਤੇ, ਪੁਲਿਸ ਸਟੇਸ਼ਨ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਤੇ ਅੱਜ ਵੀ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ ਗਿਆ ਹੈਗਾ। ਤੇ ਫਲੈਗ ਮਾਰਚ ਦਾ ਜਿਹੜਾ ਮਕਸਦ ਹੈਗਾ ਸਾਡਾ ਉਹ ਹੈਗਾ ਕਿ ਇੱਕ ਤਾਂ ਲੋਕਾਂ 'ਚ ਕੌਨਫੀਡੈਂਸ ਬਿਲਡਿੰਗ ਹੁੰਦੀ ਹੈ, ਤਾਂ ਪੁਲਿਸ ਦੀ ਵਿਜ਼ਿਬਿਲਿਟੀ ਹੁੰਦੀ ਹੈ। ਲੋਕਾਂ ਨੂੰ ਇੱਕ ਜਦੋਂ ਵੀ ਕੋਈ ਇੰਪੋਰਟੈਂਟ ਦਿਹਾੜਾ ਆਉਂਦਾ ਹੈਗਾ, ਥੋੜ੍ਹੇ ਜਿਹਾ ਲੋਕਾਂ ਦੇ ਮਨ 'ਚ ਰਹਿੰਦਾ ਹੈਗਾ ਕੋਈ ਸ਼ਰਾਰਤੀ ਬੰਦਾ ਸ਼ਰਾਰਤ ਕਰ ਸਕਦਾ ਹੈਗਾ ਜਾਂ ਹੋਰ, ਤੇ ਕੁਝ ਥਾਵਾਂ ਤੇ ਸ਼ਰਾਰਤੀ ਬੰਦੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ। ਤੇ ਉਹਦੇ ਸੰਬੰਧ 'ਚ ਜਿਹੜਾ ਹੈਗਾ ਉਹ ਹੈਗਾ ਕਿ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਰੂਪ 'ਚ ਅਸੀਂ ਫਲੈਗ ਮਾਰਚ ਅੱਜ ਇੱਥੇ ਕੱਢ ਰਹੇ ਹਾਂ। ਜ਼ਿਲ੍ਹਾ ਹੈੱਡਕੁਆਟਰ ਜ਼ਿਲ੍ਹਾ ਹੈੱਡਕੁਆਟਰ 'ਚ ਮੇਰੇ ਨਾਲ ਐਸਪੀ ਹੈੱਡਕੁਆਟਰ ਮੈਡਮ ਤੇ ਡੀਐਸਪੀ ਸਿਟੀ ਹੈਗੇ ਤੇ ਨਾਲ ਐਸਐਚਓ ਵੀ ਹੈਗੇ। ਇਸੇ ਤਰੀਕੇ ਨਾਲ ਬਾਕੀ ਤਿੰਨੋਂ ਐਸਪੀਜ਼ ਵੀ ਜਿਹੜੇ ਹੈਗੇ ਉਹ ਵੱਖ-ਵੱਖ ਸਬ ਡਿਵੀਜ਼ਨਸ ਤੇ ਜਿਹੜੇ ਜਾ ਕੇ ਉਹ ਅ, ਸੰਬੰਧਿਤ ਡੀਐਸਪੀ ਸਬ ਡਿਵੀਜ਼ਨ ਦੇ ਨਾਲ, ਐਸਐਚਓ ਦੇ ਨਾਲ ਉੱਥੇ ਵੀ ਫਲੈਗ ਮਾਰਚ ਕੱਢ ਰਹੇ ਹੈਗੇ। ਸਾਡਾ ਜਿਹੜਾ ਹੈਗਾ ਲੋਕਾਂ ਨੂੰ ਸੁਨੇਹਾ ਹੈਗਾ ਕਿ ਅਸੀਂ ਸਤਰਕ ਹੈਗੇ ਤੇ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਤੈਨਾਤ ਹੈਗੇ ਤੇ ਤੁਸੀਂ ਬੇਫਿਕਰ ਰਹੋ, ਕਿਸੇ ਵੀ ਚਿੰਤਾ, ਕਿਸੇ ਵੀ ਚੀਜ਼ ਬਾਰੇ, ਸਿਕਿਉਰਿਟੀ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜਿਹੜੇ ਟਰਬਲ ਕ੍ਰੀਏਟਰਸ ਹੈਗੇ, ਸ਼ਰਾਰਤੀ ਤੱਤਵ ਹੈਗੇ, ਉਹਨਾਂ ਨੂੰ ਸਾਡਾ ਸੁਨੇਹਾ ਹੈਗਾ ਕਿ ਅਸੀਂ ਸਤਰਕ ਹੈਗੇ ਤੇ ਜੇਕਰ ਕੋਈ ਲਾਅ ਐਂਡ ਆਰਡਰ ਖਰਾਬ ਕਰਨ ਦੀ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਅਕਸਰ ਆਪਾਂ ਵੇਖਦੇ ਹਾਂ ਕਿ ਜਦੋਂ ਛੱਬੀ ਜਨਵਰੀ ਹੁੰਦਾ ਹੈ ਜਾਂ ਪੰਦਰਾਂ ਅਗਸਤ ਦਾ ਦਿਹਾੜਾ ਹੁੰਦਾ ਹੈ, ਤਾਂ ਉਸ ਵਕਤ ਜਿਹੜਾ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ, ਹਾਈ ਅਲਰਟ, ਰੈੱਡ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ ਵੀ ਸ਼ਰਾਰਤੀ ਅਨਸਰਾਂ ਵੱਲੋਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ। ਆਪਾਂ ਸਪੈਸ਼ਲ ਫੋਰਸਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਰਾਤ ਸਮੇਂ ਕੀ ਸਪੈਸ਼ਲ ਫੋਰਸਾਂ ਦੀ ਸਰ ਤੈਨਾਤੀ ਕੀਤੀ?
ਦੇਖੋ, ਰਾਤ ਦੇ ਸਮੇਂ ਜਿਹੜਾ ਹੈਗਾ ਸਾਡੇ ਦੋ ਸੌ ਮੁਲਾਜ਼ਮ ਪਲੱਸ ਦੋ ਡੀਐਸਪੀਸ ਤੇ ਨਾਲ ਪੰਜ ਇੰਸਪੈਕਟਰ ਜਾਂ ਐਸਐਚਓ ਜਿਹੜੇ ਹੈਗੇ, ਉਹ ਰਾਤ ਦੇ ਸਮੇਂ ਗਸ਼ਤ ਤੇ ਹੋਣਗੇ। ਤੇ ਇਸ ਦੇ ਨਾਲ ਜਿਹੜੇ ਦੋ ਸੌ ਮੁਲਾਜ਼ਮਾਂ ਦੇ ਨਾਲ ਅਸੀਂ ਪੱਚੀ ਨਾਕਾਜ਼ ਪੂਰੇ ਜ਼ਿਲ੍ਹੇ 'ਚ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਤੇ ਨਾਲ ਸਿਟੀ ਸੀਲਿੰਗ ਨਾਕਾਜ਼ ਰਾਤ ਦੇ ਸਮੇਂ ਲਾਵਾਂਗੇ, ਜਿਹੜੇ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਲੱਗ ਰਹੇ ਹੈਗੇ ਸਾਡੇ। ਤੇ ਰਾਤ ਦੇ ਸਮੇਂ ਵੀ ਸੁਰੱਖਿਆ ਵਿਵਸਥਾ ਪੂਰੀ ਚਾਕ ਚੌਬੰਦ ਰਹਿੰਦੀ ਹੈਗੀ, ਰਹੇਗੀ। ਤੇ ਦਿਨ ਦੇ ਸਮੇਂ ਵੀ ਜਿਹੜੇ ਹੈਗੇ ਨਾਕਾਬੰਦੀ, ਹੋਟਲਾਂ ਸਰਾਵਾਂ ਦੀ ਚੈਕਿੰਗ, ਸ਼ੱਕੀ ਲੋਕਾਂ ਦੀ ਚੈਕਿੰਗ, ਅਲੱਗ-ਅਲੱਗ ਥਾਵਾਂ ਤੇ surprise cordon and search operation ਜਿਹੜਾ ਹੈਗਾ, ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਲੋਕ ਹੈਗੇ ਉਹਨਾਂ ਦੀ ਵੈਰੀਫਿਕੇਸ਼ਨ, ਉਹਨਾਂ ਦੇ ਅਹ, ਜਿਹੜਾ ਹੈਗਾ ਉਹ ਐਕਟੀਵਿਟੀਜ਼ ਤੇ ਨਜ਼ਰ, ਫਲੈਗ ਮਾਰਚਸ ਤੇ ਸਾਰੀ ਐਕਟੀਵਿਟੀ ਜਿਹੜੀ ਹੈਗੀ as a preventive measure Hoshiarpur police ਵੱਲੋਂ ਕੀਤੀ ਜਾ ਰਹੀ ਹੈ।
ਸਰ, ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਟੋਟਲ ਕਿੰਨੇ ਮੁਲਾਜ਼ਮਾਂ ਦੀ ਜਿਹੜੀ ਨਫਰੀ ਹੈ ਤੈਨਾਤ ਕੀਤੀ ਗਈ ਹੈ?
ਜਿਹੜਾ ਪੂਰਾ ਕੱਲ ਦਾ ਪੂਰਾ ਪ੍ਰੋਗਰਾਮ ਹੋਏਗਾ, ਉਹਦੇ ਚ ਇੱਕ ਰਾਤ ਤੋਂ ਲੈ ਕੇ ਕੱਲ ਪੂਰੇ ਸ਼ਾਮ ਤੱਕ ਜਿਹੜਾ ਹੈਗਾ ਤੇ ਕੱਲ ਇਵਨ ਕੱਲ ਰਾਤ ਨੂੰ ਵੀ ਜਿਹੜਾ ਟੋਟਲ ਮੁਲਾਜ਼ਮ ਜਿਹੜੇ ਹੈਗੇ, ਉਹ ਅਸੀਂ ਚੌਦਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਲਾਵਾਂਗੇ। ਕੱਲ ਦਿਨ ਦਿਨ ਵਾਸਤੇ ਜਿਹੜੇ ਹੈਗੇ ਉਹ ਅ, ਬਾਰਾਂ ਸੌ ਦੇ ਆਸ-ਪਾਸ ਜਿਹੜਾ ਹੈਗਾ ਮੁਲਾਜ਼ਮ ਅਸੀਂ ਡਿਪਲੋਏ ਕਰਦੇ ਹਾਂ ਤੇ ਰਾਤ ਨੂੰ ਡਿਊਟੀਆਂ ਔਰ ਵੱਖਰੀ ਪੈਟਰੋਲਿੰਗ ਪਾਰਟੀਆਂ, ਉਹ ਸਾਰੀ ਵੱਖਰੀ।
ਸਰ, ਗਣਤੰਤਰ ਦਿਵਸ ਤੇ ਜਿਹੜੀ ਸਿਕਿਉਰਿਟੀ ਪੂਰੀ ਤਰ੍ਹਾਂ ਟਾਈਟ ਹੈ, ਪਰ ਫਿਰ ਵੀ ਹੁਣ ਦੇਖਿਆ ਗਿਆ ਕਿ ਮੈਮੋਵਾਲ ਬਿਲਕੁਲ ਬੇਖੌਫ ਹੋ ਕੇ ਜਿਹੜੀਆਂ ਚੋਰੀਆਂ ਦੋ ਤਿੰਨ ਦੁਕਾਨਾਂ ਨੂੰ ਕੀਤੀਆਂ ਗਈਆਂ ਔਰ ਵੱਡੇ ਵਾਹਨ ਤੇ ਉਹ ਲੋਡ ਕਰਕੇ ਗਏ ਆ, ਕਿਤੇ ਨਾ ਕਿਤੇ ਕਮੀ ਨਹੀਂ ਦਿਖਾਈ ਦੇ ਰਹੀ?
ਨਹੀਂ, ਕਿੱਥੇ ਚੋਰੀ ਹੋਈ ਹੈ?
ਇਹ ਮੈਮੋਵਾਲ ਮੈਮੋਵਾਲ ਦੁਕਾਨਾਂ ਤਿੰਨ ਤਿੰਨ
ਮੈਮੋਵਾਲ ਪਿੰਡ
ਮੇਟੀਆਣੇ ਚ ਪੈਂਦਾ ਸਰ, ਮੇਟੀਆਣਾ।
ਚਾਰ ਦੁਕਾਨਾਂ ਤੇ ਲਗਾਤਾਰ। ਹਾਂਜੀ, ਹਾਂ,
ਚਾਰ ਦੁਕਾਨਾਂ, ਇੱਕ ਘਰ, ਇੱਕ।
ਨਹੀਂ, ਰੀਸੈਂਟਲੀ ਜਿਹੜਾ ਇੱਕ ਅ, ਚੋਰੀ ਦਾ ਇਨਸੀਡੈਂਟ ਹੋਇਆ ਸੀਗਾ ਹਰਿਆਣੇ, ਜਿੱਥੇ ਇੱਕ ਕਿਰਾਣਾ ਸਟੋਰ ਤੇ ਚੋਰੀ ਕੀਤੀ ਗਈ ਸੀਗੀ ਔਰ ਸਾਡੀ ਟੀਮ ਨੇ ਜਿਹੜਾ ਹੈਗਾ ਤੁਰੰਤ ਜਿਹੜਾ ਉਹਨੂੰ ਕਾਰਵਾਈ ਕਰਦੇ ਉਹ ਪਿਕਅਪ ਤੇ ਉਹਦਾ ਡਰਾਈਵਰ ਫੜ ਲਏ ਸੀਗੇ।
ਬੜੇ ਲੈਵਲ ਤੇ।
ਆ ਜਿਹੜੀ ਚੋਰੀ ਤੁਸੀਂ ਦੱਸ ਰਹੇ ਹੋ ਮੇਟੀਆਣੇ ਵਾਲੀ, ਇਹਦੇ 'ਚ ਵੀ ਸਾਡੀ ਟੀਮ ਲੱਗੀ ਹੋਈ ਹੈਗੀ ਤੇ ਆਊਟਰ ਏਰੀਆ 'ਚ ਤੇ ਆ ਜਿਹੜਾ ਹੈਗਾ ਇਹਨੂੰ ਆ ਨਹੀਂ ਕਹਿ ਸਕਦੇ ਕਿ ਵੀ ਜੀ ਕੋਈ ਚੋਰੀ ਦੀ ਘਟਨਾ ਨਹੀਂ ਹੋ ਸਕਦੀ ਹੈਗੀ, ਬਟ ਸਾਡੀ ਟੀਮਾਂ ਸਤਰਕ ਹੈਗੀਆਂ ਤੇ ਅ, ਜਿਹੜੇ ਇਨਸੀਡੈਂਟ ਪ੍ਰੀਵੈਂਟ ਹੁੰਦੇ, ਜਿੰਨੀ ਚੋਰੀਆਂ ਨਹੀਂ ਹੁੰਦੀ ਪੁਲਿਸ ਦੇ ਸਤਰਕਤਾ ਕਰਕੇ, ਉਹਦਾ ਕੋਈ ਖਾਤਾ ਨਹੀਂ ਹੁੰਦਾ। ਤੇ ਇਸ ਕਰਕੇ ਜਿਹੜਾ ਹੈਗਾ ਪ੍ਰੀਵੈਂਟਿਵ ਸਾਡਾ ਚੱਲ ਰਿਹਾ ਹੈਗਾ। ਫਿਰ ਵੀ ਜਿੱਥੇ ਇਨਸੀਡੈਂਟ ਅਕਰ ਹੁੰਦਾ ਹੈਗਾ, ਸਾਡੀ ਟੀਮ ਜਿਹੜੀ ਹੈਗੀ ਉਹਨਾਂ ਨੂੰ ਟਰੇਸ ਕਰਨਗੀਆਂ, ਅਸੀਂ ਪਰਚੇ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ ਉਹਨਾਂ ਤੇ।
Thank you.